ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ, ਅੱਜ ਨਗਰ ਸ਼ਾਲੀਵਾਲ ਚ ਸਮਾਗਮ ਲਾ ਕੇ ਵਾਪਸ ਆਏ ਸਾਂ। ਆਪਣੇ ਘਰ ਬੈਠੇ ਸਾਂ, ਆਪਣੇ ਵੀਰਾਂ ਵੱਲੋਂ ਹੁਕਮ ਹੋਇਆ ਕਿ ਇੱਕ ਕਵਿਤਾ ਦੀ ਸਾਂਝ ਪਾਈਏ ਆਪ ਸੰਗਤ ਦੇ ਨਾਲ। ਆਓ, ਮੁਕਤਸਰ ਦੀ ਜੰਗ ਦੇ ਵਿੱਚੋਂ, ਉਸ ਪ੍ਰਸੰਗ ਦੇ ਵਿੱਚੋਂ ਭਾਈ ਮਹਾਂ ਸਿੰਘ ਇਕੱਤਰਤਾ ਕਰਕੇ ਸਿੰਘਾਂ ਨੂੰ ਕਿਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਜਾਣ ਵਾਸਤੇ ਬੇਨਤੀਆਂ ਕਰਦਾ ਹੈ, ਆਓ ਬੜੇ ਪਿਆਰ ਨਾਲ ਸਰਵਣ ਕਰਿਓ।
ਭਾਰਤ ਦੇ ਵੀਰ ਜਦੋਂ ਬੇਮੁਖ ਹੋ ਸਤਿਗੁਰ ਤੋਂ ਆਏ, ਮਾਝੇ ਦੀਆਂ ਮਾਵਾਂ ਨੇ ਤਾਨੇ ਕਈ ਪੁੱਤਰਾਂ ਨੂੰ ਲਾਏ।
ਮਹਾਂ ਸਿੰਘ ਸਰਦਾਰ ਕਹੇ, ਸਿੰਘੋ ਬੇਮੁਖ ਨਾ ਅਖਵਾਈਏ, ਮੋਹ ਤਿਆਗੋ ਕਰਦਿਆਂ ਦਾ, ਆਵੋ ਰੁਸਿਆ ਗੁਰੂ ਮਨਾਈਏ।
ਭਾਰਤ ਦੇ ਵੀਰ ਜਦੋਂ ਬੇਮੁਖ ਹੋ ਸਤਿਗੁਰ ਤੋਂ ਆਏ, ਮਾਝੇ ਦੀਆਂ ਮਾਵਾਂ ਨੇ ਤਾਨੇ ਕਈ ਪੁੱਤਰਾਂ ਨੂੰ ਲਾਏ।
ਮਹਾਂ ਸਿੰਘ ਸਰਦਾਰ ਕਹੇ, ਸਿੰਘੋ ਬੇਮੁਖ ਨਾ ਅਖਵਾਈਏ, ਮੋਹ ਤਿਆਗੋ ਕਰਦਿਆਂ ਦਾ, ਆਵੋ ਰੁਸਿਆ ਗੁਰੂ ਮਨਾਈਏ।
ਸੋ ਸੂਰਾ ਕਹਿੰਦੇ ਨੇ, ਜਿਹੜਾ ਦੀਨ ਹੇਤ ਲੜ ਮਰਦਾ, ਉਹ ਮਰਦ ਕਹਾਉਂਦਾ ਏ, ਜਿਹੜਾ ਪੋਲੀ ਗੱਲ ਨਹੀਂ ਕਰਦਾ।
ਦਰ ਦਰ ਨਹੀਂ ਭਟਕੀਦਾ, ਆਓ ਇੱਕ ਦੇ ਦਾਸ ਕਹਾਈਏ, ਮੋਹ ਤਿਆਗੋ ਕਰਦਿਆਂ ਦਾ, ਆਵੋ ਰੁਸਿਆ ਗੁਰੂ ਮਨਾਈਏ।
ਓਏ ਛਾਤੀ ਲਾ ਲੈਂਦਾ ਜਿਹੜਾ ਦਿਲ ਦਾ ਖੋਟ ਤਿਆਗੇ, ਚਰਨੀਂ ਲੱਗ ਦਾਤੇ ਦੇ ਸੁੱਤੇ ਭਾਗ ਕਈਆਂ ਦੇ ਜਾਗੇ।
ਓ ਬਖਸ਼ਣ ਹਾਰਾ ਏ, ਓ ਬਖਸ਼ਣ ਹਾਰਾ ਏ, ਉਸ ਤੋਂ ਜਿੰਦੜੀ ਕੋਲ ਕਮਾਈਏ, ਮੋਹ ਤਿਆਗੋ ਕਰਦਿਆਂ ਦਾ, ਆਵੋ ਰੁਸਿਆ ਗੁਰੂ ਮਨਾਈਏ।
ਜਗ ਭੁੱਲਣ ਹਾਰਾ ਏ, ਬਖਸ਼ਣ ਹਾਰਾ ਸਤਿਗੁਰ ਸਾਡਾ, ਪਲ ਦੇ ਵਿੱਚ ਦੱਸਦਾ ਏ ਅਜਬ ਨਜ਼ਾਰਾ ਸਤਿਗੁਰ ਸਾਡਾ।
ਜੇ ਬਲ ਹੈ ਬਾਹਾਂ 'ਚ, ਰਾਹ ਵਿੱਚ ਕਿਉਂ ਢੇਰੀਆਂ ਢਾਈਏ, ਮੋਹ ਤਿਆਗੋ ਕਰਦਿਆਂ ਦਾ, ਆਵੋ ਰੁਸਿਆ ਗੁਰੂ ਮਨਾਈਏ।
ਅੰਮ੍ਰਿਤ ਦਾ ਦਾਤਾ ਓ, ਉਮਰੇ ਬਾਲ ਪਿਓ ਦਾ ਦਾਨੀ, ਉਹਦੇ ਕੰਮ ਦੀ ਪੂਜਾ ਹੈ ਇੱਥੇ ਉੱਥੇ ਦੋਹੀ ਜਹਾਨੀ।
ਉਹਦੀ ਫਸਲ ਨੀ ਫਲ ਸਕਦੀ ਬਹੁਤਾ ਜਿਸ ਪੈਲੀ ਨੂੰ ਵਾਹੀਏ। ਮੋਹ ਤਿਆਗੋ ਕਰਦਿਆਂ ਦਾ, ਆਵੋ ਰੁਸਿਆ ਗੁਰੂ ਮਨਾਈਏ।
ਜੋ ਗੱਲ ਗੁਆ ਬੈਠੇ ਭੁੱਖੇ 8-9 ਮਹੀਨੇ ਰਹਿ ਕੇ, ਫਿਰ ਮਹਿਲ ਬਣਾ ਲਈਏ, ਜਿਹੜਾ ਢੇਰੀ ਹੋ ਗਿਆ ਢਹਿ ਕੇ।
ਡਰਪੋਕ ਦਾ ਜੀਵਨ ਕੀ, ਆਵੋ ਮਰਦ ਦਲੇਰ ਕਹਾਈਏ, ਆਵੋ ਮਰਦ ਦਲੇਰ ਕਹਾਈਏ। ਮੋਹ ਤਿਆਗੋ ਕਰਦਿਆਂ ਦਾ, ਆਵੋ ਰੁਸਿਆ ਗੁਰੂ ਮਨਾਈਏ।
ਤਲਵਾਰਾਂ ਫੇਰ ਚੱਕੋ, ਢਾਲਾਂ ਤੁਰੋ ਮੋਢਿਆਂ ਪਾ ਕੇ, ਲਓ ਪੱਥੇ ਤੀਰਾਂ ਦੇ, ਤੁਰੀਏ ਤੀਰ ਕਮਾਨ ਚੜ੍ਹਾ ਕੇ।
ਜਿਨ੍ਹਾਂ ਤੋਂ ਰੁੱਸੇ ਹਾਂ, ਜਿਨ੍ਹਾਂ ਤੋਂ ਰੁੱਸੇ ਹਾਂ, ਆਵੋ ਉਸ ਨਾਲ ਹੱਥ ਮਿਲਾਈਏ। ਮੋਹ ਤਿਆਗੋ ਕਰਦਿਆਂ ਦਾ, ਆਵੋ ਰੁਸਿਆ ਗੁਰੂ ਮਨਾਈਏ।
ਜੇ ਪਿਆਰਾ ਮੰਨ ਪਏ, ਸਭੇ ਸੁਧਰ ਜਾਣਗੇ ਤੰਦੇ। ਉਹ ਬੰਦੇ ਤੁਰਿਓ ਨਾ, ਜਿਹੜੇ ਮਰ ਨਹੀਂ ਸਕਦੇ ਬੰਦੇ।
ਹੋਣੀ ਲਲਕਾਰ ਰਹੀ, ਆਵੋ ਉਸ ਨਾਲ ਨੈਣ ਮਿਲਾਈਏ। ਮੋਹ ਤਿਆਗੋ ਕਰਦਿਆਂ ਦਾ, ਆਵੋ ਰੁਸਿਆ ਗੁਰੂ ਮਨਾਈਏ।
ਮਾਝੇ ਦੇ ਯੋਧੇ ਨੇ, ਮਾਝੇ ਦੇ ਯੋਧੇ ਨੇ, ਉੱਚੀ ਜਦ ਮਾਰੀਆਂ ਲਲਕਾਰਾਂ, ਇੱਕ ਗੱਲ ਵਿਆਹੁਣ ਲਈ ਜੁੜ ਕੇ ਤੁਰ ਪਏ ਸਿੰਘ ਹਜ਼ਾਰਾਂ।
ਗੁਰਮੁਖ ਸਿਆਂ ਜੋਗੀ ਕਹੇ, ਗੁਰਮੁਖ ਸਿਆਂ ਜੋਗੀ ਕਹੇ, ਕੌਮੀ ਵਾਰ ਮਰਦ ਦੀ ਗਾਈਏ। ਮੋਹ ਤਿਆਗੋ ਕਰਦਿਆਂ ਦਾ, ਆਵੋ ਰੁਸਿਆ ਗੁਰੂ ਮਨਾਈਏ।